ਜੋ ਮੈਂ ਅੱਜ ਦੇ ਦੌਰ 'ਚ ਵੇਖਦੀ ਹਾਂ, ਇੱਕ ਚੀਜ਼ ਦੀ ਬਹੁਤ ਤਕੜੀ ਕਮੀ ਹੈ। ਇਹ ਤੋਂ ਢੋਲ ਬੰਦ ਕਰਾ ਦਿਓ ਸਰ। ਉਹ ਹੈ ਪੇਸ਼ੈਂਸ, ਸਬਰ। ਆਪਾਂ ਕਹਿੰਦੇ ਨਾ ਵੀ ਸਬਰ ਰੱਖ, ਉਹ ਹੁਣ ਖਤਮ ਹੈ। ਆਪਾਂ ਕਿਸੇ ਨੂੰ ਐਂ ਨਹੀਂ ਦੇਖ ਕਹਿ ਸਕਦੇ, ਜੇ ਸਾਈਕਲ ਵਾਲਾ ਜਾਂ ਸਕੂਟਰ ਵਾਲਾ ਇੱਕ ਦੂਜੇ ਨੂੰ ਇਹ ਕਹਿ ਦਈਏ ਵੀ ਸਾਨੂੰ ਸਾਈਡ ਦੇ ਦੇ, ਨਾ, ਉੱਥੇ ਐਂ ਹੁੰਦਾ ਵੀ ਮੈਨੂੰ ਕਹਿਤਾ ਵੀ ਮੈਨੂੰ ਰਾਹ ਦੇ ਦੇ। ਅੱਗੇ ਸਾਡੇ ਬਜ਼ੁਰਗਾਂ 'ਚ ਇੱਕ ਪੇਸ਼ੈਂਸ ਹੁੰਦਾ ਸੀ, ਹੁਣ ਹਰ ਬੰਦਾ ਸਿੱਧਾ ਜੱਜ ਨਾਲ ਮਿਲਣਾ ਚਾਹੁੰਦਾ ਹੈ, ਸਿੱਧਾ। ਅਗਲੇ ਜਿਹੜੇ ਪਾਰਟ ਆ ਉਹਨਾਂ ਨਾਲ ਤਾਂ ਮਿਲਣਾ ਹੀ ਨਹੀਂ ਚਾਹੁੰਦਾ। ਅੱਗੇ ਸਾਡੇ ਬਜ਼ੁਰਗ ਪਹਿਲਾਂ ਪਿੰਡ 'ਚ ਜਾਣ ਪਛਾਣ ਕਰਦੇ ਵੀ ਮੇਰਾ ਆਹ ਕੰਮ ਹੈ, ਉਸ ਤੋਂ ਬਾਅਦ ਕੋਰਟ ਦੇ ਕਚਹਿਰੀ ਦੇ ਬਾਹਰ ਜਾਂਦੇ, ਜਿਹੜਾ ਬੰਦਾ ਉੱਥੇ ਦਿਨ ਰਾਤ ਫਿਰਦਾ ਸੀ ਫਿਰ ਉਹਦੇ ਨਾਲ ਜਾਣ ਪਛਾਣ ਕਰਦੇ, ਫਿਰ ਉਹ ਤੋਂ ਪੁੱਛਦੇ ਵੀ ਵਕੀਲ ਕਿਹੜਾ ਵਧੀਆ। ਫਿਰ ਵਕੀਲ ਕੋਲੇ ਦੋ ਚਾਰ ਮਹੀਨੇ ਜਾ ਕੇ ਫਿਰ ਕਿਤੇ ਉਹ ਆਸ ਬੰਨ੍ਹਦੇ ਸੀ ਵੀ ਕਿਤੇ ਨਾ ਕਿਤੇ ਇਹ ਜੱਜ ਨਾਲ ਜ਼ਰੂਰ ਮਿਲਾਊਗਾ। ਤੇ ਹੁਣ ਆਪਣੇ 'ਚ ਇੰਨਾ ਸਬਰ ਹੈ ਹੀ ਨਹੀਂ, ਇੰਨਾ ਸੰਤੋਖ ਹੈ ਹੀ ਨਹੀਂ, ਆਪਾਂ ਸਿੱਧਾ ਜੱਜ ਨਾਲ ਗੱਲ ਕਰਨਾ ਚਾਹੁੰਦੇ ਹਾਂ। ਤੇ ਜੱਜ ਨਾਲ ਵੀ ਆਪਾਂ ਗੱਲ ਐਂ ਕਰਦੇ ਹਾਂ ਵੀ ਮੇਰਾ ਕੰਮ ਹੁਣੇ ਹੀ ਕਰ ਦੇ, ਮੇਰੇ ਕੋਲ ਟਾਈਮ ਹੈ ਨਹੀਂ। ਸਭ ਤੋਂ ਵੱਡੀ ਕਮੀ ਜਿਹੜੇ ਅੱਜ ਦੇ ਦੌਰ ਦੀ ਇਹ ਹੈ। ਪਰ ਜਿਹੜੇ ਸਿਆਣੇ ਨੇ ਉਹ ਕਹਿੰਦੇ ਜੇ ਥੋਡੀ ਜੱਜ ਤੱਕ ਪਹੁੰਚ ਨਹੀਂ ਤਾਂ ਉਸ ਬੰਦੇ ਦੇ ਪੈਰੀਂ ਪੈ ਜਾਓ ਜਿਹਦੀ ਸਿੱਧੀ ਜੱਜ ਨਾਲ ਗੱਲ ਹੁੰਦੀ ਹੈ। ਮੈਂ ਵਾਰੇ ਜਾਵਾਂ ਸਾਹਿਬ ਜਨਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਨਾਂ ਦੀਆਂ ਮੰਨੇ। ਹਾਂਜੀ।